ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਉਨੱਤੀ ਮਈ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਸਾਢੇ ਸੱਤ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਦੇ ਹਾਂ। ਇੱਕ ਹਲਕਾ ਜਿਹਾ ਪੱਛਮੀ ਸਿਸਟਮ ਇਸ ਟਾਈਮ ਜੰਮੂ ਕਸ਼ਮੀਰ ਦੇ ਉੱਪਰ ਬਣਿਆ ਹੋਇਆ ਹੈਗਾ, ਜਿਸ ਦੇ ਅਸਰ ਵਜੋਂ ਤੀਹ ਤੇ ਇਕੱਤੀ ਮਈ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਟੁੱਟਵੇਂ ਇਲਾਕਿਆਂ ਵਿੱਚ, ਟੁੱਟਵੇਂ ਖੇਤਰਾਂ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਵਾਲੇ ਬੱਦਲ ਬਣ ਸਕਦੇ ਆ, ਮਤਲਬ ਕਿ ਗਰਜ ਚਮਕ ਦੇ ਬੱਦਲ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਦੇ ਸਕਦੇ ਹੈਗੇ। ਤੇ ਨਾਲ ਹੁੰਦੇ ਨਾਲ ਲੱਗਦੇ ਇਲਾਕਿਆਂ 'ਚ ਜਿੱਥੇ ਬੱਦਲ ਬਣਨਗੇ, ਥੋੜੇ ਬਹੁਤ ਖੇਤਰਾਂ 'ਚ ਉਹ ਧੂੜ ਹਨੇਰੀ ਨੂੰ ਵੀ ਸੱਦਾ ਦੇ ਸਕਦੇ। ਇਦਾਂ ਦੀ ਸੰਭਾਵਨਾ ਜਾਪ ਰਹੀ ਹੈ। ਕਾਰਵਾਈ ਟੁੱਟਵੀਂ ਰਹੂ, ਵਾਢੇ ਲਾ ਸਾਰੇ ਏਰੀਆ ਵਿੱਚ ਮੀਂਹ ਹਨੇਰੀ ਦੀ ਹਲਚਲ ਨਹੀਂ ਹੋਊਗੀ ਟੁੱਟਵੇਂ ਇਲਾਕਿਆਂ 'ਚ, ਪਰ ਫਿਰ ਵੀ ਕਈ ਇਲਾਕਿਆਂ 'ਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਤੇ ਟੁੱਟਵੇਂ ਇਲਾਕਿਆਂ 'ਚ ਮੀਂਹ ਹਨੇਰੀ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ ਹੈ। ਖਾਸ ਕਰਕੇ ਕੱਲ ਤੀਹ ਮਈ ਨੂੰ ਜਿਹੜਾ ਮਾਲਵਾ ਬੈਲਟ ਦੇ ਕੁਝ ਇਲਾਕੇ ਜਾਂ ਉੱਤਰੀ ਰਾਜਸਥਾਨ, ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕੇ ਤੇ ਹਰਿਆਣਾ ਦੇ ਕੁਝ ਇਲਾਕੇ ਮੁੱਖ ਰਹਿ ਸਕਦੇ ਹੈਗੇ। ਮਾਝੇ ਦੁਆਬੇ ਵਿੱਚ ਵੀ ਕਿਤੇ ਕਿਤੇ ਹਲਚਲ ਹੋ ਸਕਦੀ ਹੈਗੀ, ਪਰ ਮਾਝੇ ਦੁਆਬੇ ਦੇ ਵਿੱਚ ਇਕੱਤੀ ਮਈ ਨੂੰ ਜਾਪ ਰਿਹਾ ਵੀ ਇਹਨਾਂ ਇਲਾਕਿਆਂ ਵਿੱਚ ਹਲਚਲ ਜ਼ਿਆਦਾ ਰਹਿ ਸਕਦੀ ਹੈਗੀ ਇਕੱਤੀ ਮਈ ਨੂੰ, ਪਰ ਟੁੱਟਵੀਂ ਹੋਊਗੀ, ਬਹੁਤੇ ਵੱਡੇ ਪੱਧਰ ਤੇ ਨਹੀਂ ਹੈਗੀ। ਪਰ ਤੀਹ ਨੂੰ ਮਾਲਵਾ ਬੈਲਟ ਦੇ ਵਿੱਚ ਤੇ ਇਕੱਤੀ ਨੂੰ ਮਾਝੇ ਦੁਆਬੇ ਵਿੱਚ ਜਾਪ ਰਿਹਾ ਵੀ ਹਲਚਲ ਜਿਹੜੀ ਟੁੱਟਵੇਂ ਖੇਤਰਾਂ 'ਚ ਗਰਚਲ ਗਰਜ ਚਮਕ ਵਾਲੇ ਬੱਦਲਾਂ ਨਾਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ ਹੈਗੀ। ਜੇ ਪੂਰੇ ਦੀ ਸਪੋਰਟ ਨਾ ਮਿਲੀ ਤਾਂ ਸਿਸਟਮ ਥੋੜਾ ਡਾਊਨ ਵੀ ਰਹਿ ਸਕਦਾ। ਜੇ ਪੂਰੇ ਦੀ ਸਪੋਰਟ ਕੱਲ ਤੇ ਪਰਸੋਂ ਮਿਲ ਗਈ ਤਾਂ ਸਿਸਟਮ ਬਹੁਤੇ ਖੇਤਰਾਂ 'ਚ ਗਰਜ ਚਮਕ ਨਾਲ ਹਲਕੇ ਦਰਮਿਆਨੀ ਮੀਂਹ ਤੇ ਹਨੇਰੀ ਨੂੰ ਸੱਦਾ ਦੇ ਸਕਦਾ।